ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਨੂੰ ਪਤਾ ਹੀ ਹੈ ਵੀ ਇੰਡੀਆ 'ਚ, ਭਾਰਤ 'ਚ ਲੋਕ ਸਭਾ ਦੀਆਂ ਇਲੈਕਸ਼ਨਾਂ ਚੱਲ ਰਹੀਆਂ। ਇਸੇ ਤਰ੍ਹਾਂ ਹੀ ਸਾਡੇ ਖਡੂਰ ਸਾਹਿਬ ਹਲਕੇ ਤੋਂ ਦਾਅਵੇਦਾਰੀ ਰਾਣਾ ਪਰਿਵਾਰ ਦੀ ਸੀ। ਕਿਸੇ ਕਾਰਨ ਦਾ ਕਰਕੇ ਉਹਨਾਂ ਨੂੰ ਟਿਕਟ ਨਹੀਂ ਮਿਲੀ। ਇੱਕ ਸਾਲ ਤੋਂ ਇਹੋ ਹੀ ਰੌਲਾ ਪੈ ਰਿਹਾ ਸੀ ਵੀ ਖਡੂਰ ਸਾਹਿਬ ਤੋਂ ਰਾਣਾ ਪਰਿਵਾਰ ਚੋਣ ਲੜੂਗਾ। ਉਹਨਾਂ ਨੂੰ ਟਿਕਟ ਨਾ ਮਿਲਣ ਤੋਂ ਬਾਅਦ ਇੱਕ ਮੀਟਿੰਗ ਉਹਨਾਂ ਨੇ ਬੁਲਾਈ ਰਾਣਾ ਪਰਿਵਾਰ ਨੇ, ਜੋ ਤੁਸੀਂ ਵੇਖ ਰਹੇ ਆ ਸੋਸ਼ਲ ਮੀਡੀਆ ਤੇ। ਉਹਨਾਂ ਨੇ ਭਾਈ ਅੰਮ੍ਰਿਤਪਾਲ ਦਾ ਸਾਥ ਦੇਣ ਦੀ ਗੱਲ ਕੀਤੀ ਉਹਨਾਂ ਦੇ ਵਰਕਰਾਂ ਨੇ ਉਹਨਾਂ ਦੀ ਮੌਜੂਦਗੀ ਦੇ ਵਿੱਚ, ਜੋ ਇੱਕ ਹਫ਼ਤੇ ਤੋਂ ਸੋਸ਼ਲ ਮੀਡੀਆ ਤੇ, ਟੀਵੀ ਚੈਨਲਾਂ ਤੇ ਚੱਲ ਰਿਹਾ, ਕਹਿ ਰਿਹਾ ਵੀ ਅੰਮ੍ਰਿਤਪਾਲ ਨੂੰ ਸਾਥ ਦੇਵਾਂਗੇ, ਸਾਡੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ ਕਾਂਗਰਸ ਨੂੰ ਵੋਟ ਪਾਉਣ ਦੀ। ਅੱਜ ਮੈਨੂੰ ਪਤਾ ਲੱਗਾ ਸੁਲਤਾਨਪੁਰ ਸਾਹਿਬ ਹਲਕੇ ਦੇ ਵਿੱਚ ਆਜ਼ਾਦ ਉਮੀਦਵਾਰ ਇਹ ਜੀਰਾ ਜੀ ਨੂੰ ਸਮਰਥਨ ਕਰ ਰਹੇ ਆ। ਇਹਨਾਂ ਨੂੰ, ਰਾਣਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਰਾਣੇ ਦੋ ਆ ਤਾਂ ਸਮਰਥਨ ਵੀ ਦੋ ਦੋ ਆ। ਪਹਿਲਾਂ ਤੋਂ ਸਮਰਥਨ ਜਿਹੜਾ ਦਿੱਤਾ ਭਾਈ ਅੰਮ੍ਰਿਤਪਾਲ ਨੂੰ, ਉਹ ਸਹੀ ਗਿਣਾਂਗੇ ਕਿ ਜਾਂ ਜਿਹੜਾ ਅੱਜ ਦੇ ਰਹੇ ਉਹ ਸਹੀ ਗਿਣਾਂਗੇ? ਜੋ ਅੱਜ ਇਕੱਠ ਕਰ ਰਹੇ ਆ, ਇਹ ਕਿਹੜੇ ਆਧਾਰ ਤੇ ਕਰ ਰਹੇ ਆ? ਚਲੋ ਕਰੋ, ਪਰ ਸੱਚੇ ਮਨੋਂ ਕਰੋ। ਸਾਡੇ ਸੁਲਤਾਨਪੁਰ ਸਾਹਿਬ 'ਚ ਕੂੜ ਪ੍ਰਚਾਰ ਦਾ ਜਿਹੜਾ ਵਾ ਨਾ, ਇਹ ਪ੍ਰਚਾਰ ਨਾ ਕਰੋ, ਸੱਚਾਈ ਤੇ ਕਰੋ। ਪਹਿਲਾਂ ਤੇ ਤੁਹਾਡੇ ਵਰਕਰ ਕਹਿ ਰਹੇ ਆ, ਤੁਸੀਂ ਮੌਜੂਦਗੀ 'ਚ ਬੈਠੇ ਆ, ਵੀ ਭਾਈ ਅੰਮ੍ਰਿਤਪਾਲ ਦਾ ਸਾਥ ਦੇਣਾ ਅਸੀਂ, ਉਹ 'ਤੇ ਤੁਹਾਡਾ ਕੋਈ ਸਪਸ਼ਟੀਕਰਨ ਨਹੀਂ ਆਇਆ। ਜੋ ਅੱਜ ਮੈਂ ਸੁਣਿਆ ਕਿ ਅੱਜ ਸਮਰਥਨ ਜਿਹੜਾ ਵਾ ਦੇ ਰਹੇ ਆ ਜੀਰਾ ਜੀ ਨੂੰ, ਦੱਸੋ ਵੀ ਉਹ ਸਹੀ ਹੋਆ ਕਿ ਉਹ ਸਹੀ ਆ, ਕਿ ਰਾਣੇ ਦੋ ਆ ਤੇ ਸਮਰਥਨ ਵੀ ਦੋ ਆ? ਅੱਜ ਆਪ ਮੁਹਾਰੇ ਹੀ ਲੋਕ ਤੁਹਾਡੇ ਬੋਲਣ ਤੇ ਜਿਹੜੇ ਆ ਗੁਰਦੁਆਰਿਆਂ 'ਚ ਇਕੱਠ ਹੋ ਰਹੇ ਅੰਮ੍ਰਿਤਪਾਲ ਦੇ ਹੱਕ 'ਚ, ਬਹੁਤ ਜੰਗੀ ਪੱਧਰ ਤੇ, ਵੱਡੀ ਪੱਧਰ ਤੇ। ਕਿਉਂ ਬਹੁਤ ਤੁਹਾਡਾ ਰੌਲਾ ਸੀ ਵੀ ਲੋਕ ਸਭਾ ਜਿਹੜੀ ਆ ਖਡੂਰ ਸਾਹਿਬ ਤੋਂ ਤੁਸੀਂ ਲੜਨਾ, ਰਾਣਾ ਜੀ ਨੇ ਲੜਨਾ, ਕੋਈ ਵੀ ਲੜ ਲੇ, ਵੱਡਾ ਲੜ ਲੇ, ਛੋਟਾ ਲੜ ਲੇ, ਕਿਉਂ ਤੁਹਾਡੇ ਨਾਲ ਲੋਕ ਜੁੜੇ ਹੋਏ ਸੀ। ਤੇ ਤੁਹਾਨੂੰ ਸ਼ਾਬਾਸ਼ੀ ਵੀ ਮਿਲੀ ਆ ਵੀ ਤੁਸੀਂ ਅੰਮ੍ਰਿਤਪਾਲ ਦਾ ਸਾਥ ਦਿੱਤਾ। ਜਥੇਬੰਦੀ ਨੇ, ਕਈ ਜਥੇਦਾਰਾਂ ਨੇ ਵਧੀਆ ਤੁਹਾਡਾ ਵਧੀਆ ਕਿਹਾ ਵੀ ਤੁਸੀਂ ਅੰਮ੍ਰਿਤਪਾਲ ਦਾ ਸਾਥ ਦਿੱਤਾ। ਤੁਹਾਡੇ ਵਰਕਰ ਸਾਰੇ ਜਿਹੜੇ ਆ ਉਹ ਹੁਣ ਅੰਮ੍ਰਿਤਪਾਲ ਦਾ ਮਨ ਬਣਾ ਬੈਠੇ ਆ ਵੀ ਅੰਮ੍ਰਿਤਪਾਲ ਨੂੰ ਸਾਥ ਦੇਵਾਂਗੇ। ਤੇ ਤੁਸੀਂ ਅੱਜ ਕਾਹਦੇ ਤੇ ਇਕੱਠ ਕਰ ਰਹੇ ਜੀ? ਢਾਈਆਂ ਸਾਲਾਂ ਤੋਂ ਸੁਲਤਾਨਪੁਰ ਸਾਹਿਬ 'ਚ ਇੱਕ ਕੂੜ ਪ੍ਰਚਾਰ ਤੋਂ ਬਗੈਰ ਤੁਸੀਂ ਕੀ ਕੀਤਾ ਜੀ? ਇੱਕ ਕੂੜ ਪ੍ਰਚਾਰ ਹੀ ਕੀਤਾ ਨਾ। ਸਾਡੇ ਹੜ੍ਹ ਆਏ ਪਿਛਲੇ ਦਿਨਾਂ 'ਚ, ਜਿਹ 'ਚ ਸੀਐਮ ਸਾਹਿਬ ਕਹਿ ਰਹੇ ਸੀ ਵੀ ਬੱਕਰੀ ਦਾ, ਮੁਰਗੀ ਦਾ, ਦਿਹਾੜੀਆਂ ਦਊਂ, ਕੱਦੂਆਂ ਦੇ ਦਊਂ। ਕਦੀ ਤੁਸੀਂ ਉਹ 'ਤੇ ਬੋਲੇ, ਸਾਨੂੰ ਮਿਲ ਗਿਆ? ਕਦੀ ਸਰਕਾਰ ਦੇ ਖਿਲਾਫ ਵੀ ਕਦੀ ਬੋਲੇ ਤੁਸੀਂ?
ਕੀ ਮਿਲਿਆ ਸਾਨੂੰ ਮੰਡ ਵਾਲਿਆਂ ਨੂੰ ਖਰਾਬਾ, ਦੱਸੋ ਤੁਸੀਂ? ਤੇ ਜਿਹੜੀ ਮੌਜੂਦਾ ਸਰਕਾਰ ਉਹਦੇ ਸੀਐਮ ਨੂੰ ਗੁਲਦਸਤੇ ਦੇਣ ਡਏ ਆ। ਹੁਣ ਤੁਸੀਂ ਦੱਸੋ ਵੀ ਕਿੱਥੇ ਸਮਰਥਨ ਦੇਵੋਗੇ ਤੁਸੀਂ, ਕਿਹਨੂੰ ਦਿਓਗੇ? ਇਹ ਸੰਗਤ ਜਿਹੜੀ ਆ ਸੁਲਤਾਨਪੁਰ ਦੀ ਸਭ ਜਾਣਦੀ ਆ, ਇਹ ਬਾਬੇ ਨਾਨਕ ਨੂੰ ਕੂੜ ਨਹੀਂ ਭਾਉਂਦਾ, ਇਹ ਕੂੜ ਬਾਹਲਾ ਚਿਰ ਨਹੀਂ ਚੱਲਣਾ। ਇੱਕ ਤੁਸੀਂ ਬਸ ਸਿਰਫ ਜੇ ਕੂੜ ਪ੍ਰਚਾਰ ਕਰ ਸਕਦੇ ਤਾਂ ਚੀਮਾ ਸਾਹਿਬ ਵਾਸਤੇ ਕਰ ਸਕਦੇ, ਨਵਤੇਜ ਚੀਮੇ ਬਾਰੇ ਬੋਲ ਸਕਦੇ ਆ, ਕਿਸੇ ਹੋਰ ਬਾਰੇ ਨਹੀਂ ਬੋਲ ਸਕਦੇ। ਵੀ ਬੋਲੇ ਕਦੀ ਵੀ ਸਾਨੂੰ ਖਰਾਬਾ ਨਹੀਂ ਦਿੱਤਾ ਜੋ ਤੂੰ ਐਲਾਨ ਕੀਤਾ ਸੀ ਸੀਐਮ ਨੇ? ਕਦੀ ਕਿਸਾਨਾਂ ਦੇ ਹੱਕ 'ਚ ਖਲੋਤੇ ਜੇ? ਕਿਸਾਨ ਸ਼ਹੀਦ ਹੋ ਗਏ ਬਾਰਡਰਾਂ ਤੇ, ਕਿੰਨੇ ਫੱਟੜ ਹੋ ਗਏ, ਕਦੀ ਬੋਲੇ ਜੇ? ਇੱਕ ਵੀ ਲਫ਼ਜ਼ ਤੁਹਾਡੇ ਮੂੰਹੋਂ ਬੋਲਿਆ ਨਿਕਲਿਆ? ਹੁਣ ਤੁਹਾਡਾ ਸਮਰਥਨ ਕਿਹਨੂੰ ਮੰਨੀਏ, ਅੰਮ੍ਰਿਤਪਾਲ ਨੂੰ ਮੰਨੀਏ ਕਿ ਜਾਂ ਜੀਰਾ ਜੀ ਨੂੰ ਮੰਨੀਏ? ਇਹ ਤੇ ਹੁਣ ਪਤਾ ਲੱਗੂ 5 ਤਰੀਕ ਨੂੰ ਵੀ ਸਮਰਥਨ ਤੁਸੀਂ ਕਿਹਨੂੰ ਦੇ ਰਹੇ ਆ। ਤੇ ਮੀਡੀਆ ਵਾਲੇ ਮੇਰੇ ਵੀਰ, ਤੁਹਾਡਾ ਦਾਸ ਅਮਰ ਸਿੰਘ ਮੰਡ, ਕਿਰਪਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।